ਖਬਰ ਬਾਰੀਸ਼ ਪੰਜਾਬ ਦੇ ਮੁਖੀ ਭਾਈ ਅਮਰਿਤਪਾਲ ਦੇ ਨਾਲ ਜੁੜੀ ਹੋਈ ਆ ਉਹਨਾਂ ਦੀ ਤਬੀਅਤ ਹੋਰ ਵਿਗੜ ਚੁੱਕੀ ਐ ਲਗਾਤਾਰ 16 ਫਰਵਰੀ ਤੋਂ ਭੁਖੜ ਤਾਲ ਤੇ ਬੈਠੇ ਨੇ ਤੇ ਉੱਧਰ ਉਹਨਾਂ ਦੀ ਮਾਤਾ ਜੀ ਪਰਿਵਾਰ ਨੇ ਜਿਹੜੇ ਤਮਾਮ ਡਿਬਰੂਗੜ ਦੇ ਵਿੱਚ ਜਿਹੜੇ ਸਿੰਘ ਨੇ ਉਹਨਾਂ ਦੇ ਪਰਿਵਾਰ ਭੁਖੜ ਤਾਲ ਤੇ ਬੈਠੇ ਨੇ ਉਹਨਾਂ ਦੀ ਸਿਹਤ ਵਿਗੜ ਰਹੀ ਆ ਜਿੱਥੇ ਸਰਕਾਰ ਨੇ ਇੱਕ ਵਾਰ ਵੀ ਉਹਨਾਂ ਦੀ ਗੱਲ ਨਹੀਂ ਸੁਣੀ ਔਰ ਉੱਥੇ ਹੀ ਭਾਈ ਅਮਰਿਤਪਾਲ ਦੇ ਭਰਾ ਹਰਪ੍ਰੀਤ ਸਿੰਘ ਜੀ ਸਾਹਮਣੇ ਆਏ ਨੇ ਕਿ ਉੱਥੇ ਜਿਹੜੇ ਨੌਜਵਾਨ ਨੇ ਜਿਹੜੇ ਸਿੰਘ ਨੇ ਡਿਬਰੂਗਾ ਜੇਲ੍ਹ ਦੇ ਵਿੱਚ ਉਹਨਾਂ ਦੀ ਹਾਲਤ ਦਿਨੋ ਦਿਨ ਵਿਗੜਦੀ ਜਾ ਰਹੀ ਹੈ ਪਰ ਪੰਜਾਬ ਦੀ ਸਰਕਾਰ ਇੱਕ ਵਾਰ ਸਾਡੇ ਨਾਲ ਗੱਲਬਾਤ ਵੀ ਨਹੀਂ ਕਰ ਰਹੀ ਅਸੀਂ ਲਗਾਤਾਰ ਭੁਖ ਹੜਤਾਲ ਤੇ ਬੈਠੇ ਆ ਅੱਜ ਤੇ ਵਿੱਚੋਂ ਦੋ ਤਿੰਨ ਸਿੰਘਾਂ ਦੀ ਹਾਲਤ ਖਰਾਬ ਆ ਜੋ ਬਸੰਤ ਸਿੰਘ ਦੀ ਹਾਲਤ ਕਾਫੀ ਨਾਜ਼ੁਕ ਬਣੀ ਹੋਈ ਆ ਜੋ ਪਰਸੋਂ ਇਹ ਡੀਸੀ ਨੂੰ ਅਸੀਂ ਮਿਲੇ ਸੀਗੇ ਜਾ ਕੇ ਮੰਗ ਪੱਤਰ ਦਿੱਤਾ ਸੀ ਰਣਨੀਤੀ ਜਿਹੜੀ ਸਿੱਖਾਂ ਨਾਲ ਇਹ ਖੇਡਦੇ ਆ ਜਾਂ ਸਿੱਖਾਂ ਦਾ ਜਵਾਨੀ ਦਾ ਸ਼ਿਕਾਰ ਖੇਟਣਾ ਚਾਹੁੰਦੇ ਆ ਇਹ ਬਸ ਉਹੀ ਕਰ ਰਹੇ ਆ ਕਲਵੀ ਆਪਾਂ ਨੂੰ ਪਤਾ ਜਿਵੇਂ ਬਾਰਡਰ ਤੇ ਜੋ ਇਹਨਾਂ ਨੇ ਕੀਤਾ ਵਾ ਕਿਸਾਨੀ ਧਰਨੇ ਦੇ ਦੌਰਾਨ ਸ਼ਾਂਤਮਈ ਕਿਸਾਨਾਂ ਦੇ ਜਿਹੜੇ ਇਹਨਾਂ ਨੇ ਦੋ ਮੁੰਡੇ ਸ਼ਹੀਦ ਕਰਤੇ ਆ ਤੇ ਬਾਕੀ ਫੱਟੜ ਕਰਤੇ ਕਿੰਨੇ ਉਹਨਾਂ ਦਾ ਪਤਾ ਹੀ ਨਹੀਂ ਆ ਕਿੰਨੇ ਕਰਤੇ ਪਰ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ ਇਹ ਸਿਰਫ ਪੰਜਾਬ ਦੇ ਲਈ ਇਹੋ ਜੇ ਕਾਨੂੰਨ ਤੇ ਪੰਜਾਬ ਦੇ ਲਈ ਇਹੋ ਜੀਆਂ ਸਾਰਾ ਕੁਝ ਪੰਜਾਬ ਦੇ ਲਈ ਆ ਹੋਰ ਕਿਸੇ ਵਾਸਤੇ ਨਹੀਂ ਹੈਗਾ ਘਟ ਗਿਣਤੀਆਂ ਦੀ ਇੱਥੇ ਜੋ ਸ਼ੋਸ਼ਣ ਹੋ ਰਿਹਾ ਘਟ ਗਿਣਤੀਆਂ ਦੇ ਨਾਲ ਉਹ ਸਾਰਾ ਕੁਝ ਪੰਜਾਬ ਦੇ ਲਈ ਆ ਪੰਜਾਬ ਦੇ ਨੌਜਵਾਨੀ ਲਈ ਆ ਸਿੱਖਾਂ ਦੇ ਜੇ ਕੋਈ ਮ ਮਾੜੀ ਮੋਟੀ ਗੱਲ ਹੁੰਦੀ ਆ ਤੇ ਉਹਨੂੰ ਬਣਾ ਕੇ ਉਹਨੂੰ ਨੈਸ਼ਨਲ ਐਕਟ ਲਗਾਤੇ ਜਾਂਦਾ ਸਿਕਿਉਰਿਟੀ ਐਕਟ ਲਗਾਤੇ ਜਾਂਦਾ ਵਾ ਤੇ ਜੇ ਉਹ ਨੋਹ ਦੇ ਵਿੱਚ ਜਾਂ ਮਣੀਪੁਰ ਚ ਇਹਨਾਂ ਕੋਸ਼ ਹੋਇਆ ਉੱਥੇ ਕਿਤੇ ਇਹਨਾਂ ਨੇ ਕਿ ਬੰਦੇ ਨੂੰ ਇਹਨਾਂ ਨੇ 7 ਦਿਨ ਵੀ ਅੰਦਰ ਨਹੀਂ ਰੱਖਿਆ 70 ਦਿਨਾਂ ਬਾਅਦ ਜ਼ਮਾਨਤਾਂ ਦੇ ਕੇ ਬਾਹਰ ਕੱਢ ਦਿੱਤਾ ਤੇ ਇਸ ਤੋਂ ਆਪਾਂ ਨੂੰ ਸਾਫ਼ ਪਤਾ ਲੱਗਦਾ ਕਿ ਆਪਾਂ ਇਸ ਦੇਸ਼ 'ਚ ਗੁਲਾਮ ਆ ਬਾਕੀ ਮਰਨ ਤੋਂ ਨਾ ਤੇ ਉਹ ਸਿੰਘ ਡਰਦੇ ਆ ਤੇ ਨਾ ਅਸੀਂ ਡਰਦੇ ਆ ਪਰਿਵਾਰ ਪਰ ਮਰਨਾ ਇਹ ਆ ਕਿ ਲੋਕ ਲੋਕੇ ਜਿਹੜੀਆਂ ਚਾਲਾਂ ਖੇਡਦੇ ਨਾ ਖੇਡਣ ਸਿੱਧਾ ਜੇ ਜੋ ਇਹਨਾਂ ਨੇ ਕਰਨਾ ਫਿਰ ਸਿੱਧਾ ਸਾਨੂੰ ਕਹਿ ਦੇਨ ਮਾਰ ਦੇਨ ਗੋਲੀ ਮਾਰ ਦੇਨ ਲਿਆ ਕੇ ਇੱਥੇ ਪਰ ਉੱਥੇ ਉਹਨਾਂ ਨੇ ਭੋਜਨ ਤਿਆਗਿਆ ਅਰਦਾਸ ਕਰਕੇ ਉਹਨਾਂ ਨੇ ਇਹ ਛੱਡਿਆ ਵਾ ਸਾਰਾ ਭੋਜਨ ਤੇ ਉਹਨਾਂ ਨੇ ਪੰਜਾਬ ਬਣ ਕੇ ਛਕਣਾ ਵਾ ਬਾਕੀ ਆਪ ਸਾਰੀ ਸਾਧ ਸੰਗਤ ਅੱਗੇ ਬੇਨਤੀ ਆ ਕਿ ਇਹ ਪੰਥ ਦੀ ਲੜਾਈ ਆ ਕੋਈ ਨਿੱਜੀ ਲੜਾਈ ਨਹੀਂ ਹੈਗੀ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਸਾਰੇ ਜਿੰਨੇ ਵੀ ਪੰਥ ਦੇ ਨਾਲ ਹਮਦਰਦੀ ਰੱਖਣ ਵਾਲੇ ਨੌਜਵਾਨ ਆ ਜਾਂ ਜਿੰਨੀਆਂ ਵੀ ਸ਼ਕਤੀਆਂ ਜਿੰਨੇ ਸਾਡੇ ਆਪਣੇ ਦਲ ਪੰਥ ਆ ਜਿੰਨੇ ਵੀ ਆਪਣੇ ਬਜ਼ੁਰਗ ਆ ਸਾਰੇ ਸਿਆਣੇ ਆ ਸਾਡੇ ਤੋਂ ਉਹ ਸਾੜੇ ਨਾਲ ਚੁੱਲਣ ਅੱਗੇ ਲੱਕੇ ਚੱਲਣ ਤੇ ਆਪਾਂ ਕੋਈ ਨਾ ਕੋਈ ਸੰਘਰਸ਼ ਵਿੱਢ ਕੇ ਤੇ ਆਪਾਂ ਉਹਨਾਂ ਸਿੰਘਾਂ ਨੂੰ ਪੰਜਾਬ ਲੈ ਕੇ ਆ ਸਕੀਏ ਇਹ ਆਖਰੀ ਮੌਕਾ ਵਾ ਬਾਰ ਬਾਰ ਇਹੋ ਜੇ ਮੌਕੇ ਨਹੀਂ ਮਿਲਦੇ ਅੱਗੇ ਆਪਾਂ ਦੀਪ ਸਿੱਧੂ ਨੂੰ ਤੇ ਗਵਾ ਹੀ ਚੁੱਕੇ ਆਪਾਂ ਨੂੰ ਪਤਾ ਤੇ ਆਪਾਂ ਜੇ ਕੋਈ ਕੌਮ ਦੀ ਗੱਲ ਕਰਨ ਵਾਲਾ ਨੌਜਵਾਨ ਹੈ ਤਾਂ ਆਪਾਂ ਉਹਨੂੰ ਗਵਾ ਕੇ ਨਾ ਬਹਿ ਜੀਏ ਕਿਉਂਕਿ ਬਾਅਦ ਦੇ ਵਿੱਚ ਆਪਾਂ ਭੋਗਾਂ ਤੇ ਇਕੱਠ ਕਰ ਲੈਨੇ ਆ ਪਰ ਇਸ ਵੇਲੇ ਕੋਈ ਨਹੀਂ ਖੜਾ ਹੁੰਦਾ ਇਸ ਕਰਕੇ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ ਕਿ ਅਕਾਲ ਤਖਤ ਤੇ ਵੱਧ ਤੋਂ ਵੱਧ ਪਹੁੰਚੋ ਤੇ ਉੱਥੇ ਪਹੁੰਚ ਕੇ ਆਪਾਂ ਕੋਈ ਨਾ ਕੋਈ ਬਹਿ ਕੇ ਆਪਾਂ ਸਾਰੀ ਸੰਗਤ ਕੋਈ ਨਾ ਕੋਈ ਫੈਸਲਾ ਲਈਏ ਜਿਹਦੇ ਨਾਲ ਇਹਨਾਂ ਨੂੰ ਹਕੂਮਤ ਨੂੰ ਪਤਾ ਲੱਗੇ ਕਿ ਹਾਂ ਇਹ ਇਕੱਠੇ ਆ ਸਿੰਘ ਕਿਉਂਕਿ ਨਹੀਂ ਤੇ ਇਹਨਾਂ ਨੂੰ ਇਹ ਇਹੀ ਸੋਚਦੇ ਆ ਕਿ ਇਹ ਚਾਰ ਬੰਦੇ ਆ ਇਹਨਾਂ ਦੇ ਕਿ ਚੋਹਾਂ ਬੰਦਿਆਂ ਦੇ ਮੂੰਹ ਚੋਹਾਂ ਪਾਸਿਆਂ ਵਾਲ ਵੱਖਰੇ ਵੱਖਰੇ ਇਸ ਕਰਕੇ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਸਿੱਖ ਭਾਵੇਂ ਜੋ ਕੋਈ ਧਰਨੇ ਲਾ ਕੇ ਬੈਠਣ ਭਾਵੇਂ ਜੋ ਕਿਸਾਨੀ ਮੋਰਚੇ ਦੇ ਆਪਾਂ ਵੇਖਿਆ ਕੀ ਹੋ ਰਿਹਾ ਵਾ ਇਸ ਕਰਕੇ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ ਆਪਾਂ ਇਕੱਠੇ ਹੋਈਏ ਇੱਕ ਨਿਸ਼ਾਨ ਸਾਹਿਬ ਥੱਲੇ ਤੇ ਕੋਈ ਨਾ ਕੋਈ ਅਜਿਹੇ ਆ ਫੈਸਲਾ ਲੈ ਸਕੀ ਜਿਹਦੇ ਨਾਲ ਪੰਜਾਬ ਦੀ ਜਵਾਨੀ ਬਾਜੇ ਪੰਜਾਬ ਦੀ ਜਵਾਨੀ ਦਾ ਸ਼ਿਕਾਰ ਇਦਾਂ ਨਾ ਖੇੜਿਆ ਜਾਵੇ ਨਾ ਇਦਾਂ ਰੋਜ਼-ਰੋਜ਼ ਸਾਨੂੰ ਤੰਕ ਕੀਤਾ ਜਾਵੇ ਇਸ ਕਰਕੇ ਸਾਰੀ ਸੰਗਤ ਅਕਾਲ ਤਖਤ ਤੇ ਪਹੁੰਚੇ ਜੀ ਜ਼ਰੂਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਆਪ ਸਾਰੀ ਸੰਗਤ ਨੂੰ ਪਤਾ ਹੀ ਹੈ ਕਿ ਜੋ ਡਿਬਰੂਗੜ੍ਹ ਹਾਲਾਤ ਬਣੇ ਹੋਏ ਸਿੰਘਾਂ ਦੇ ਪੋਖੜ ਧਾਰ ਤੇ ਬੈਠਿਆ ਸਿੰਘ 6 ਦਿਨੋਂ ਛੱਲੇ ਅੱਜ ਤੇ ਵਿੱਚੋਂ ਦੋ ਤਿੰਨ ਸਿੰਘਾਂ ਦੀ ਹਾਲਤ ਖਰਾਬ ਆ ਜੋ ਬਸੰਤ ਸਿੰਘ ਦੀ ਹਾਲਤ ਕਾਫੀ ਨਾਜੁਕ ਬਣੀ ਹੋਈ ਆ ਜੋ ਪਰਸੋਂ ਇਹ ਡੀਸੀ ਨੂੰ ਅਸੀਂ ਮਿਲੇ ਸੀਗੇ ਜਾ ਕੇ ਮੰਗ ਪੱਤਰ ਦਿੱਤਾ ਸੀਗਾ ਪਰ ਡੀਸੀ ਨੇ ਉਸਤੇ ਕੋਈ ਕਾਰਵਾਈ ਨਹੀਂ ਕੀਤੀ ਨਾ ਹੀ ਇਹਨਾਂ ਨੇ ਕੋਈ ਕਰਨੀ ਆ ਆਪਾਂ ਨੂੰ ਪਹਿਲਾਂ ਹੀ ਪਤਾ ਸੀਗਾ ਪਰ ਐਸੀ ਸੋਚਿਆ ਇੱਕ ਵਾਰੀ ਚਲੋ ਕਰਕੇ ਦੇਖ ਲਈਏ ਪੁੱਛ ਲਈਏ ਇਹਨਾਂ ਨੂੰ ਪਰ ਇਹਨਾਂ ਨੇ ਸਾਨੂੰ ਕੋਈ ਨਿਆਣੀ ਦਿੱਤਾ ਕੱਲ ਵੀ ਇਹਨਾਂ ਨੂੰ ਅਸੀਂ ਫੋਨ ਕਰਦੇ ਰਹੇ ਇਹਨਾਂ ਨੇ ਕੋਈ ਨਿਆਣੀ ਦਿੱਤਾ ਸਾਨੂੰ ਇਹ ਸਿੱਖਾਂ ਨਾਲ ਇਹ ਜਿਹੜੇ ਦੋਰੇ ਕਾਨੂੰਨ ਆ ਜਿਹੜੀ ਦੋੜੀ ਰਣਨੀਤੀ ਜਿਹੜੀ ਸਿੱਖਾਂ ਨਾਲ ਇਹ ਖੇਡਦੇ ਆ ਇਹ ਸਿੱਖਾਂ ਦਾ ਜਵਾਨੀ ਦਾ ਸ਼ਿਕਾਰ ਖੇਟਣਾ ਚਾਹੁੰਦੇ ਆਏ ਇਹ ਬਸ ਉਹੀ ਕਰ ਰਹੇ ਆ ਕੱਲ ਵੀ ਆਪਾਂ ਨੂੰ ਪਤਾ ਜਿਵੇਂ ਬਾਰਡਰ ਤੇ ਜੋ ਇਹਨਾਂ ਨੇ ਕੀਤਾ ਵਾ ਕਿਸਾਨੀ ਧਰਨੇ ਦੇ ਦੌਰਾਨ ਸ਼ਾਂਤਮਈ ਕਿਸਾਨਾਂ ਦੇ ਜਿਹੜੇ ਇਹਨਾਂ ਨੇ ਦੋ ਮੁੰਡੇ ਸ਼ਹੀਦ ਕਰਤੇ ਆ ਤੇ ਬਾਕੀ ਫੱਟੜ ਕਰਤੇ ਕਿੰਨੇ ਉਹਨਾਂ ਦਾ ਪਤਾ ਹੀ ਨਹੀਂ ਆ ਕਿੰਨੇ ਕਰਤੇ ਪਰ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ ਇਹ ਸਿਰਫ ਪੰਜਾਬ ਦੇ ਲਈ ਇਹੋ ਜੇ ਕਾਨੂੰਨ ਤੇ ਪੰਜਾਬ ਦੇ ਲਈ ਇਹੋ ਜੀਆਂ ਸਾਰਾ ਕੁਝ ਪੰਜਾਬ ਦੇ ਲਈ ਆ ਹੋਰ ਕਿਸੇ ਵਾਸਤੇ ਨਹੀਂ ਹੈਗਾ ਘਟ ਗਿਣਤੀਆਂ ਦੀ ਇੱਥੇ ਜੋ ਸ਼ੋਸ਼ਣ ਹੋ ਰਿਹਾ ਘਟ ਗਿਣਤੀਆਂ ਦੇ ਨਾਲ ਉਹ ਸਾਰਾ ਕੁਝ ਪੰਜਾਬ ਦੇ ਲਈ ਆ ਪੰਜਾਬ ਦੇ ਨੌਜਵਾਨੀ ਲਈ ਆ ਸਿੱਖਾਂ ਦੇ ਜੇ ਕੋਈ ਮਾੜੀ ਮੋਟੀ ਗੱਲ ਹੁੰਦੀ ਆ ਤੇ ਉਹਨੂੰ ਬਣਾ ਕੇ ਉਹਨੂੰ ਨੈਸ਼ਨਲ ਐਕਟ ਲਗਾਤੇ ਜਾਂਦਾ ਸਿਕਿਉਰਿਟੀ ਐਕਟ ਲਗਾਤੇ ਜਾਂਦਾ ਵਾ ਤੇ ਜੇ ਉਹ ਨੂ ਦੇ ਵਿੱਚ ਜਾਂ ਮਣੀਪੁਰ ਚ ਇਹਨਾਂ ਕੁਝ ਹੋਇਆ ਉੱਥੇ ਕਿਤੇ ਇਹਨਾਂ ਨੇ ਕਿ ਬੰਦੇ ਨੂੰ ਇਹਨਾਂ ਨੇ 7 ਦਿਨ ਵੀ ਅੰਦਰ ਨਹੀਂ ਰੱਖਿਆ 70 ਦਿਨਾਂ ਬਾਅਦ ਜਮਾਨਤਾਂ ਦੇ ਕੇ ਬਾਹਰ ਕੱਢ ਦਿੱਤਾ ਤੇ ਇਸ ਤੋਂ ਆਪਾਂ ਨੂੰ ਸਾਫ਼ ਪਤਾ ਲੱਗਦਾ ਕਿ ਆਪਾਂ ਇਸ ਦੇਸ਼ 'ਚ ਗੁਲਾਮ ਆ ਬਾਕੀ ਮਰਨ ਤੋਂ ਨਾ ਦੇ ਉਹ ਸਿੰਘ ਡਰਦੇ ਆ ਤੇ ਨਾ ਅਸੀਂ ਡਰਦੇ ਹਾਂ ਪਰਿਵਾਰ ਪਰ ਮਰਨਾ ਇਹ ਆ ਕਿ ਲੋਗ ਲੋਕੇ ਜਿਹੜੀਆਂ ਚਾਲਾਂ ਖੇਡਦੇ ਨਾ ਖੇਡਣ ਸਿੱਧਾ ਜੇ ਜੋ ਇਹਨਾਂ ਨੇ ਕਰਨਾ ਫਿਰ ਸਿੱਧਾ ਸਾਨੂੰ ਕਹਿ ਦੇ ਮਾਰ ਦੇਣ ਗੋਲੀ ਮਾਰ ਦੇਣ ਲਿਆ ਕੇ ਇੱਥੇ ਪਰ ਉੱਥੇ ਉਹਨਾਂ ਨੇ ਭੋਜਨ ਤਿਆਗਿਆ ਅਰਦਾਸ ਕਰਕੇ ਉਹਨਾਂ ਨੇ ਇਹ ਛੱਡਿਆ ਵਾ ਸਾਰਾ ਭੋਜਨ ਤੇ ਉਹਨਾਂ ਨੇ ਪੰਜਾਬ ਆਣ ਕੇ ਛਕਣਾ ਬਾਕੀ ਆਪ ਸਾਰੀ ਸਾਧ ਸੰਗਤ ਅੱਗੇ ਬੇਨਤੀ ਆ ਕਿ ਇਹ ਪੰਥ ਦੀ ਲੜਾਈ ਆ ਕੋਈ ਨਿੱਜੀ ਲੜਾਈ ਨਹੀਂ ਹੈਗੀ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਸਾਰੇ ਜਿੰਨੇ ਵੀ ਪੰਥ ਦੇ ਨਾਲ ਹਮਦਰਦੀ ਰੱਖਣ ਵਾਲੇ ਨੌਜਵਾਨ ਆ ਜਾਂ ਜਿੰਨੀਆਂ ਵੀ ਸ਼ਕਤੀਆਂ ਜਿੰਨੇ ਸਾਡੇ ਆਪਣੇ ਦਲ ਪੰਥ ਆ ਜਿੰਨੇ ਵੀ ਆਪਣੇ ਬਜ਼ੁਰਗ ਆ ਸਾਰੇ ਸਿਆਣੇ ਆ ਸਾਡੇ ਤੋਂ ਉਹ ਸਾਰੇ ਨਾਲ ਚੱਲਣ ਅੱਗੇ ਲਾ ਕੇ ਚੱਲਣ ਤੇ ਆਪਾਂ ਕੋਈ ਨਾ ਕੋਈ ਸੰਘਰਸ਼ ਵਿੱਢ ਕੇ ਤੇ ਆਪਾਂ ਉਹਨਾਂ ਸਿੰਘਾਂ ਨੂੰ ਪੰਜਾਬ ਲੈ ਕੇ ਆ ਸਕੀਏ ਇਹ ਆਖਰੀ ਮੌਕਾ ਵਾ بار بار ਇਹੋ ਜਿਹੇ ਮੌਕੇ ਨਹੀਂ ਮਿਲਦੇ ਅੱਗੇ ਆਪਾਂ ਦੀਪ ਸਿੱਧੂ ਨੂੰ ਤੇ ਗਵਾ ਹੀ ਚੁੱਕੇ ਆਪਾਂ ਨੂੰ ਪਤਾ ਤੇ ਆਪਾਂ ਜੇ ਕੋਈ ਕੌਮ ਦੀ ਗੱਲ ਕਰਨ ਵਾਲਾ ਨੌਜਵਾਨ ਆ ਤਾਂ ਆਪਾਂ ਉਹਨੂੰ ਗਵਾ ਕੇ ਨਾ ਬੈਜਿਏ ਕਿਉਂਕਿ ਬਾਅਦ ਦੇ ਵਿੱਚ ਆਪਾਂ ਭੋਗਾਂ ਤੇ ਇਕੱਠ ਕਰ ਲੈਨੇ ਆ ਪਰ ਇਸ ਵੇਲੇ ਕੋਈ ਨਹੀਂ ਖੜਾ ਹੁੰਦਾ ਇਸ ਕਰਕੇ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ ਇਹ ਕਾਲ ਤਖਤੇ ਵੱਧ ਤੋਂ ਵੱਧ ਪਹੁੰਚੋ ਤੇ ਉੱਥੇ ਪਹੁੰਚ ਕੇ ਆਪਾਂ ਕੋਈ ਨਾ ਕੋਈ ਬਹਿ ਕੇ ਆਪਾਂ ਸਾਰੀ ਸੰਗਤ ਕੋਈ ਨਾ ਕੋਈ ਫੈਸਲਾ ਲਈਏ ਜਿਹਦੇ ਨਾਲ ਇਹਨਾਂ ਨੂੰ ਹਕੂਮਤ ਨੂੰ ਪਤਾ ਲੱਗੇ ਕਿ ਹਾਂ ਇਹ ਇਕੱਠੇ ਆ ਸਿੰਘ ਕਿਉਂਕਿ ਨਹੀਂ ਤੇ ਇਹਨਾਂ ਨੂੰ ਇਹ ਇਹੀ ਸੋਚਦੇ ਆ ਕਿ ਇਹ ਚਾਰ ਬੰਦੇ ਆ ਇਹਨਾਂ ਦੇ ਕਿ ਚੋਹਾਂ ਬੰਦਿਆਂ ਦੇ ਮੂੰਹ ਚੋਹਾਂ ਪਾਸਿਆਂ ਵਾਲ ਵੱਖਰੇ ਵੱਖਰੇ ਇਸ ਕਰਕੇ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਸਿੱਖ ਭਾਵੇਂ ਜੋ ਕੋਈ ਧਰਨੇ ਲਾ ਕੇ ਬੈਠਣ ਭਾਵੇਂ ਜੋ ਕਿਸਾਨੀ ਮੋਰਚੇ ਦੇ ਆਪਾਂ ਵੇਖਿਆ ਕੀ ਹੋ ਰਿਹਾ ਵਾ ਇਸ ਕਰਕੇ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ ਆਪਾਂ ਇਕੱਠੇ ਹੋਈਏ ਕਿ ਨਿਸ਼ਾਨ ਸਾਹਿਬ ਥੱਲੇ ਤੇ ਕੋਈ ਨਾ ਕੋਈ ਅਜਿਹਾ ਫੈਸਲਾ ਲੈ ਸਕੀ ਜਿਹਦੇ ਨਾਲ ਪੰਜਾਬ ਦੀ ਜਵਾਨੀ ਬਾਜੇ ਪੰਜਾਬ ਦੀ ਜਵਾਨੀ ਦਾ ਸ਼ਿਕਾਰ ਇਦਾਂ ਨਾ ਖੇੜਿਆ ਜਾਵੇ ਨਾ ਇਦਾਂ ਰੋਜ਼-ਰੋਜ਼ ਸਾਨੂੰ ਤੰਗ ਕੀਤਾ ਜਾਵੇ ਇਸ ਕਰਕੇ ਸਾਰੀ ਸੰਗਤ ਅਕਾਲ ਤਖਤ ਤੇ ਪਹੁੰਚੇ ਜੀ ਜ਼ਰੂਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਤੇ ਸਰਕਾਰਾਂ ਤੋਂ ਸਾਨੂੰ ਉਮੀਦ ਨਹੀਂ ਅਸੀਂ ਸਿਕ ਕੌਮ ਨੂੰ ਅਪੀਲ ਕਰਦੇ ਆ ਕਿ ਤਮਾਮ ਇਕੱਠੇ ਹੋ ਕੇ ਆਪਾਂ ਅਪੀਲ ਕਰੀਏ ਤੇ ਭਾਈ ਸਾਹਿਬ ਨੂੰ ਪੰਜਾਬ ਲੈ ਕੇ ਆਈਏ ਦੱਸਦੀ ਕਿ ਲਗਾਤਾਰ ਡਿਬਰੂਗੜ੍ਹ ਵਿੱਚ ਜਿਹੜੇ ਸਿੰਘ ਬੈਠੇ ਉਹਨਾਂ ਦੇ ਪਰਿਵਾਰ ਭੁਖੜ ਹਟਾਲ ਤੇ ਬੈਠੇ ਨੇ ਪਰ ਉੱਤੇ ਹੀ ਨਾ ਤਾਂ ਪੰਜਾਬ ਦੀ ਸਰਕਾਰ ਨੇ ਇਹਨਾਂ ਸਿੰਘਾਂ ਦੀ ਇਹਨਾਂ ਪਰਿਵਾਰਾਂ ਦੀ ਗੱਲ ਸੁਣੀ ਤੇ ਨਾ ਹੀ ਕੇਂਦਰ ਸਰਕਾਰ ਨੇ ਤੇ ਉੱਥੇ ਹੀ ਭੁਖੜ ਹਟਾਲ ਤੇ ਜਿਹੜੀ ਹਾਲਤਾ ਸਾਰਿਆਂ ਦੀ ਨਾਜਿਕ ਹੁੰਦੀ ਜਾ ਰਹੀ ਹੈ ਉਤੇ ਵੀ ਭਾਈ ਸਾਹਿਬ ਦੀ ਜਿਹੜੀ ਸਿਹਤ ਨਾਜ਼ੁਕ ਹੋ ਚੁੱਕੀ ਹੈ ਦੱਸਿਆ ਜਾ ਰਿਹਾ ਹੈ ਕਿ ਅਮਰਤਪਾਲ ਦੀ ਸਿਹਤ ਕਾਫੀ ਵਿਗੜ ਚੁਕੀ ਹੈ ਪੀਪਲ ਪ੍ਰੀਤ ਸਿੰਘ ਦੀ ਸਿਹਤ ਵਿਗੜ ਚੁਕੀ ਹੈ ਕੁਲਦੀਪ ਕਲਸੀ ਦੀ ਸਿਹਤ ਕਾਫੀ ਵਿਗੜ ਚੁਕੀ ਹੈ ਸੋ ਉਤੇ ਹੀ ਲਗਾਤਾਰ ਜਿਹੜੀਆਂ ਨੇ ਸਿਹਤ ਖਰਾਬ ਹੋ ਰਹੀ ਹੈ ਤੇ ਪਰਿਵਾਰ ਕਹਿ ਰਹੇ ਨੇ ਪੰਜਾਬ ਲੈ ਜਾਂਦਾ ਜਾਵੇ ਪਰ ਹਜੇ ਤੱਕ ਕੋਈ ਵੀ ਸਰਕਾਰਾਂ ਦਾ ਬਿਆਨ ਨਹੀਂ ਆਇਆ